ਤੇ ਆਪਾਂ ਸਿਵਲ ਡਿਫੈਂਸ ਦੇ ਅਧਿਕਾਰੀਆਂ ਨਾਲ ਗੱਲ ਕਰਦੇ ਬਾਈ। ਡਾਕਟਰ ਸਾਹਿਬ, ਕੀ ਕੁਛ ਅੰਦਰ ਪ੍ਰੋਬਲਮਸ ਆ ਰਹੀਆਂ?
ਸਰ, ਮੇਰਾ ਨਾਮ Mukesh Sharma, volunteer civil defence Bathinda team ਤੋਂ। ਸਾਡੇ ਚੀਫ ਨੇ ਡਾਕਟਰ ਤਰਸੇਮ ਗਰਗ ਜੀ, ਉਹਨਾਂ ਦੇ ਅੰਡਰ ਅਸੀਂ ਸਿਵਲ ਡਿਫੈਂਸ ਦੇ ਅੰਡਰ ਸੇਵਾ ਕਰਦੇ ਹੈਗੇ ਆ ਜੀ। ਸਾਡੇ ਨੌਂ ਦਿਨ ਹੋ ਗਏ ਸਰ ਸਾਨੂੰ ਇੱਥੇ ਸੇਵਾ ਕਰਦੇ। ਇੱਥੇ ਸਾਡਾ ਮੈਡੀਕਲ ਕੈਂਪ ਲੱਗਿਆ ਹੋਇਆ ਜੀ, ਜਲਾਲਾਬਾਦ ਸਾਡਾ ਮੈਡੀਕਲ ਕੈਂਪ ਲੱਗਿਆ ਹੋਇਆ। ਸਾਡੀਆਂ ਦੋ ਤਿੰਨ ਟੀਮਾਂ ਹਰ ਜਗ੍ਹਾ ਕੰਮ ਕਰ ਰਹੀਆਂ ਨੇ। ਕੱਲਾ ਇਹੀ ਨਹੀਂ ਵੀ ਅਸੀਂ ਕੱਲੀ ਮੈਡੀਕਲ ਸੁਵਿਧਾਵਾਂ ਹੀ ਦੇ ਰਹੇ ਹਾਂ, ਅਸੀਂ ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਪਸ਼ੂਆਂ ਦਾ ਚਾਰਾ ਹੋ ਗਿਆ, ਰਾਸ਼ਨ ਹੋ ਗਿਆ, ਸੁੱਕਾ ਰਾਸ਼ਨ ਹੋ ਗਿਆ ਬਣਿਆ ਹੋਇਆ, ਲੰਗਰ ਹੋ ਗਿਆ, ਅੰਦਰੋਂ ਰੈਸਕਿਊ ਕਰਕੇ ਲੈ ਕੇ ਆਉਣਾ ਕਿਸੇ ਨੂੰ। ਤਿੰਨ ਸਾਡੀਆਂ ਐਂਬੂਲੈਂਸਾਂ ਹਮੇਸ਼ਾ ਤਿਆਰ ਰਹਿੰਦੀਆਂ ਪੱਤਨ ਦੇ ਉੱਤੇ, ਕਾਵਾਂ ਵਾਲੇ ਪੱਤਨ ਦੇ ਉੱਤੇ ਤਿੰਨ ਐਂਬੂਲੈਂਸਾਂ ਕੱਲੀਆਂ ਤਿਆਰ ਰਹਿੰਦੀਆਂ ਹਮੇਸ਼ਾ, ਮਤਲਬ ਵੀ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਪੇਸ਼ੈਂਟ ਉਧਰੋਂ ਆਉਂਦਾ ਤਾਂ ਉਹਨੂੰ ਹਸਪਤਾਲ ਪਹੁੰਚਾਉਣ ਦੇ ਲਈ। ਅਸੀਂ ਇਕੱਲੀ ਇੱਥੇ ਹੀ ਸੇਵਾ ਨਹੀਂ ਕਰ ਰਹੇ ਜਾਂ ਇਕੱਲੇ ਬਾਰਡਰਾਂ ਤੇ ਹੀ ਸੇਵਾ ਨਹੀਂ ਕਰ ਰਹੇ, ਜੋ ਸਰਕਾਰ ਨੇ ਸ਼ੈਲਟਰ ਹਾਊਸ ਬਣਾਏ ਹੋਏ ਆ, ਅਸੀਂ ਉੱਥੇ ਵੀ ਸਾਡੀ ਗੱਡੀ ਗੇੜਾ ਮਾਰਦੀ ਹੈ ਵੀ ਜੇ ਉਹਨਾਂ ਨੂੰ ਵੀ ਕੋਈ ਮੈਡੀਸਨ ਦੇ ਵਿੱਚ ਕਮੀ ਆ ਰਹੀ ਹੈ, ਕੋਈ ਪਾਣੀ ਦੇ ਵਿੱਚ ਕਮੀ ਆ ਰਹੀ ਹੈ, ਕਿਸੇ ਚੀਜ਼ ਦੀ ਕਮੀ ਆਉਂਦੀ ਹੈ, ਅਸੀਂ ਉਹਨਾਂ ਨੂੰ ਵੀ ਆਪਦੇ ਵੱਲੋਂ ਪੂਰਾ ਸਹਿਯੋਗ ਦੇ ਕੇ ਆਉਂਦੇ ਹਾਂ ਜੀ।
ਕੀ ਪ੍ਰੋਬਲਮਸ ਆ ਰਹੀਆਂ ਜੀ ਮੇਨ ਅੰਦਰ?
ਸਰ, ਅੰਦਰ ਪ੍ਰੋਬਲਮ ਲਾਈਏ ਤਾਂ ਅੰਦਰ ਦਾ ਫੀਡਬੈਕ ਸਭ ਤੋਂ ਪਹਿਲਾਂ ਆਪਾਂ ਨੂੰ ਚਿਹਰਾ ਇੱਥੇ ਹੀ ਦੇਖਣ ਨੂੰ ਮਿਲਦਾ, ਕਿਉਂਕਿ ਅੰਦਰਲੇ ਬੰਦੇ ਜਦੋਂ ਉਰੇ ਰੈਸਕਿਊ ਹੋ ਕੇ ਆਉਂਦੇ ਆ ਤਾਂ ਉਹਨਾਂ ਦੇ ਵਿੱਚੋਂ ਕੀ ਹੈਗਾ ਜੀ, ਬਹੁਤ ਜ਼ਿਆਦਾ ਬੱਚਿਆਂ ਨੂੰ, ਜੈਂਟਸ ਨੂੰ, ਲੇਡੀ ਨੂੰ ਸਭ ਤੋਂ ਵੱਧ ਫੈਲੀ ਹੋਈ ਹੈ ਸਕਿਨ ਦੀ ਪ੍ਰੋਬਲਮ। ਪੈਰ ਗਲੇ ਪਏ ਆ ਜੀ, ਆਪਾਂ ਉਂਗਲਾਂ ਦੇ ਵਿਚਲੀਆਂ ਨਥੂਰਾਂ ਉਹਨਾਂ ਦੀਆਂ ਗਲੀਆਂ ਪਈਆਂ ਬੱਚਿਆਂ ਨੂੰ, ਗੋਡਿਆਂ ਗੋਡਿਆਂ ਤੱਕ ਉਹਨਾਂ ਨੂੰ ਇਨਫੈਕਸ਼ਨ ਫੈਲ ਚੁੱਕੀ ਹੈ। ਆਈ ਫਲੂ ਬਹੁਤ ਜ਼ਿਆਦਾ ਫੈਲ ਰਿਹਾ ਜੀ। ਉਦੋਂ ਗਾਂਹ ਗਰਮ ਸਰਦ ਆਪਾਂ ਕਹਿ ਦਿੰਦੇ ਹਾਂ, ਜਿਵੇਂ ਜ਼ੁਕਾਮ ਬੁਖਾਰ, ਸਾਰੇ ਸਿੰਪਟਮ ਰਲਵੇਂ ਮਿਲਵੇਂ ਸਿੰਪਟਮ ਆ ਰਹੇ ਆ, ਖਾਂਸੀ ਦੇ ਸਿੰਪਟਮ ਆ ਰਹੇ ਆ। ਸਾਡੀ ਇਹੀ ਕੋਸ਼ਿਸ਼ ਹੈ ਵੀ ਇਹ ਜਿਹੜੇ ਸਿੰਪਟਮ ਨੇ ਅਸੀਂ ਘੱਟੋ ਮਤਲਬ ਵੀ ਗਾਂਹ ਜਾ ਕੇ ਸੈੱਲ ਘਟਣ ਨਾ ਲੱਗ ਜਾਣ, ਕੋਈ ਡੇਂਗੂ ਮਲੇਰੀਆ ਨਾ ਫੈਲ ਜੇ, ਤਾਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਥੋੜੇ ਸਿੰਪਟਮ ਵਾਲੇ ਪੇਸ਼ੈਂਟ ਨੂੰ ਵੀ ਅਸੀਂ ਘੱਟੋ ਘੱਟ ਪੰਜ ਦਿਨ ਦੀ, ਤਿੰਨ ਦਿਨ ਦੀ, ਪੰਜ ਦਿਨ ਦੀ ਦਵਾਈ ਦੇ ਕੇ ਤੋਰੀਏ, ਕਿਤੇ ਇਹ ਨਾ ਹੋਵੇ ਵੀ ਦੋ ਦਿਨਾਂ ਬਾਅਦ ਉਹਦੇ ਕੋਈ ਸੈੱਲ ਘਟ ਜਾਣ ਜਾਂ ਉਹਨੂੰ ਕੋਈ ਮਲੇਰੀਆ ਜਾਂ ਡੇਂਗੂ ਦੀ ਅੱਗੇ ਜਾ ਕੇ ਕੋਈ ਪ੍ਰੋਬਲਮ ਆ ਜੇ।
ਜੀ।
ਜੇ ਆਪ ਜੀ ਜੀ ਜੇ ਆਪਾਂ ਸਰ ਅੰਦਰ ਪਿੰਡਾਂ ਦੀ ਗੱਲ ਕਰੀਏ ਤਾਂ ਅੰਦਰ ਵੈਸੇ ਪ੍ਰਸ਼ਾਸਨ ਉਹਨਾਂ ਨੂੰ ਲਗਾਤਾਰ ਬੇਨਤੀ ਕਰ ਰਿਹਾ ਵੀ ਤੁਸੀਂ ਪਿੰਡ ਛੱਡ ਦਿਓ ਜੀ, ਤੁਸੀਂ ਸਾਰੇ ਬਾਹਰ ਆ ਜਾਓ, ਬਟ ਪ੍ਰੋਬਲਮ ਕੀ ਹੈ ਜੀ, ਬਹੁਤ ਲੋਕ ਹਜੇ ਵੀ ਅੰਦਰ ਬੈਠੇ ਨੇ ਜੋ ਕਹਿੰਦੇ ਨੇ ਵੀ ਅਸੀਂ ਨਹੀਂ ਆਉਣਾ ਜੀ, ਅਸੀਂ ਅੰਦਰ ਹੀ ਠੀਕ ਆ, ਸਾਡੇ ਘਰ ਲੁੱਟੇ ਜਾਣਗੇ, ਜਾਂ ਉਹਨਾਂ ਨੂੰ ਇਦਾਂ ਲੱਗ ਰਿਹਾ ਸਾਡੇ ਪਸ਼ੂ ਡੰਗਰ ਹੈ।
ਦੱਸੋ ਦੱਸੋ।
ਤਾਂ ਇਹ ਨਹੀਂ ਵੀ ਪ੍ਰਸ਼ਾਸਨ ਉਹਨਾਂ ਨੂੰ ਕੋਈ ਉੱਥੇ ਬਹਿ ਕੇ ਕੋਈ ਸਖਤੀ ਵਰਤ ਰਿਹਾ ਜਾਂ ਪ੍ਰਸ਼ਾਸਨ ਉਹਨਾਂ ਨੂੰ ਮਤਲਬ ਵੀ ਕੋਈ ਸਹੂਲਤ ਨਹੀਂ ਪਹੁੰਚਾ ਰਿਹਾ। ਉਹਨਾਂ ਦੇ ਲਈ ਜੋ ਉਧਰੋਂ ਮੈਡੀਸਨ ਲਿਖ ਕੇ ਪਰਚੀ ਬਣ ਕੇ ਆਉਂਦੀ ਹੈ, ਜਿੰਦੀਆਂ ਜੋ ਮੈਡੀਸਨ ਚੱਲ ਰਹੀਆਂ, ਕਿਸੇ ਦੀ ਸ਼ੂਗਰ ਦੀ ਲਗਾਤਾਰ ਚੱਲ ਰਹੀ ਹੈ, ਕਿਸੇ ਦੀ ਗੋਡਿਆਂ ਦੀ ਚੱਲ ਰਹੀ ਹੈ, ਕਿਸੇ ਦੀ ਬੀਪੀ ਦੀ ਚੱਲ ਰਹੀ ਹੈ, ਉਹ ਇਧਰੋਂ ਉਦਾਂ ਦੀ ਐਜ਼ it is ਪੂਰੀਆਂ ਪੂਰੀਆਂ ਦਵਾਈਆਂ ਸਾਰਿਆਂ ਤੱਕ ਪਹੁੰਚਾਈਆਂ ਜਾ ਰਹੀਆਂ, ਰਾਸ਼ਨ ਸਾਰਿਆਂ ਤੱਕ ਪਹੁੰਚਾਇਆ ਜਾ ਰਿਹਾ, ਸਵੇਰੇ ਦੁਪਹਿਰੇ ਸ਼ਾਮ ਨੂੰ ਲੰਗਰ ਸਾਰਿਆਂ ਤੱਕ ਪਹੁੰਚਾਇਆ ਜਾ ਰਿਹਾ, ਈਵਨ ਪਸ਼ੂਆਂ ਤੱਕ ਲਈ ਚਾਰਾ ਸਾਰਿਆਂ ਲਈ ਪਹੁੰਚਾਇਆ ਜਾ ਰਿਹਾ ਜੀ।
ਸੋ ਅਕਸਰ ਹਮੇਸ਼ਾ ਮੈਡੀਕਲ ਪ੍ਰੈਕਟੀਸ਼ਨਰਸ ਦੀ ਗੱਲ ਕਰਦੇ ਹਾਂ ਜੀ, ਜਦੋਂ ਪਿੰਡ ਦੇ ਵਿੱਚ ਇੱਕ ਕੋਈ ਵੀ ਬਿਮਾਰ ਹੁੰਦਾ ਤਾਂ ਸਭ ਤੋਂ ਪਹਿਲਾਂ ਇਹ ਵੀਰ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੰਦੇ ਨੇ, ਤੇ ਅੱਜ ਇਹ ਮੁੱਢਲੀ ਸਹਾਇਤਾ ਨਹੀਂ, ਇਹ ਪੂਰੀ ਜਿਹੜੀ ਹੈ ਸਿਹਤ ਸੇਵਾਵਾਂ ਲੈ ਕੇ ਇੱਥੇ ਆਏ ਨੇ। ਤੇ ਕਿੱਥੋਂ ਆਏ ਹੋ ਬਾਈ ਜੀ, ਸਾਰਾ ਕੁਝ ਦੱਸੋ।
ਅਸੀਂ ਬਲਾਕ ਗੋਨਿਆਣਾ ਤੋਂ ਆਏ ਹਾਂ ਜੀ।
ਮੈਡੀਕਲ ਸਹੂਲਤਾਂ ਦੇਣ ਵਾਸਤੇ, ਤੇ ਜੋ ਵੀ ਇੱਥੇ ਪੇਸ਼ੈਂਟ ਆ ਰਿਹਾ, ਉਹਨੂੰ ਕੋਈ ਫੰਗਲ ਇਨਫੈਕਸ਼ਨ ਆ ਜਾਂ ਕਿਸੇ ਨੂੰ ਕੋਈ ਖਾਂਸੀ ਆ ਜਾਂ ਕੋਈ ਵੀ ਪ੍ਰੋਬਲਮ ਆ, ਉਹਨਾਂ ਨੂੰ ਅਸੀਂ ਮੈਡੀਸਨ ਪ੍ਰੋਵਾਈਡ ਕਰ ਰਹੇ ਹਾਂ।
ਸੋ ਕਿੰਨਾ ਕੁ ਜਿਹੜਾ ਤੁਸੀਂ ਆਪਸ ਵਿੱਚ ਯੋਗਦਾਨ ਪਾ ਰਹੇ ਹੋ ਕਿ ਅੱਡੋ ਅੱਡ ਇਹ ਇਲਾਕੇ ਵੰਡ ਲਈ ਵੀ ਇੱਕ ਦਿਨ ਇਸ ਨੇ ਜਾਣਾ, ਇੱਕ ਦਿਨ ਇਸ ਨੇ ਜਾਣਾ?
ਨਹੀਂ ਜੀ, ਸਾਡਾ ਪਤਾ ਕੀ ਆ, ਸਾਡੀ ਅੱਡੋ ਅੱਡੀ ਡਿਊਟੀ ਲੱਗਦੀ ਜੀ, ਜਿਵੇਂ ਚਾਰ ਚਾਰ ਜਣਿਆਂ ਦੀ ਡਿਊਟੀ ਲੱਗਦੀ ਹੈ। ਇਹਨਾਂ ਇਹਨਾਂ ਨਾਲ ਸਿਵਲ ਡਿਫੈਂਸ ਵਾਲਿਆਂ ਨਾਲ ਸਾਡੀ ਕੋਲੈਬੋਰੇਸ਼ਨ ਹੋ ਕੇ ਡਿਊਟੀ ਲੱਗਦੀ ਹੈ, ਉਹਦੇ ਕਰਕੇ ਅਸੀਂ ਆ ਰਹੇ ਹਾਂ।
ਸੋ ਬਿਲਕੁਲ ਜੀ, ਇਹ ਚੀਜ਼ਾਂ ਨੇ ਅਸਲੀਅਤ ਦੇ ਵਿੱਚ ਜਿਹੜੇ ਮੈਂ ਭਰਾਵਾਂ ਨੂੰ ਗੱਲ ਕਰਦਾ ਕਿ ਜਿਹੜੀਆਂ ਆਫਟਰ ਫਲੱਡਸ ਜਿਹੜੇ ਫੈਕਟਸ ਤੁਹਾਨੂੰ ਮਿਲਨੇ ਆ, ਉਹ ਹੁਣ ਪ੍ਰੈਜ਼ੈਂਟ ਜਿਹੜੇ ਆ ਨਾ ਡਿਊਰੇਸ਼ਨ ਜਿਹੜੀ ਆ ਫਲੱਡ ਦੀ ਜਿਹੜੀ ਡਿਲੇ ਹੋ ਰਹੀ ਹੈ, ਉਹ ਉਹਦੇ ਕਰਕੇ ਇਹ ਜਿਹੜੀਆਂ ਬਿਮਾਰੀਆਂ ਅੱਗੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਅੱਗੇ ਬਿਮਾਰੀਆਂ ਹੋਰ ਵਧਣੀਆਂ ਨੇ, ਇਹ ਲਾਮਤਾਂ ਹੋਰ ਵਧਣੀਆਂ ਨੇ। ਸੋ ਮੇਰੀ ਇੱਕ ਇਸੇ ਜ਼ਰੀਏ ਗੁਜ਼ਾਰਿਸ਼ ਹੈ ਜੀ, ਪੱਕਾ ਲੰਗਰ ਬਹੁਤ ਆ ਰਿਹਾ, ਸੁੱਕਾ ਲੰਗਰ ਵੀ ਬਹੁਤ ਆ ਗਿਆ। ਸੋ ਇੱਕ ਵਾਰੀ ਦੇਖੋ ਹੁਣ ਸਾਰੇ ਵੀਰ ਦੇਖੋ ਲੈ ਲੈ ਕੇ ਜਾ ਰਹੇ ਨੇ ਆਪਣੇ ਅੱਗੇ ਪਿੰਡਾਂ ਨੂੰ। ਸੋ ਕਹਿ ਸਕਦੇ ਆ ਕਿ ਹਜੇ ਕੋਈ ਐਡੀ ਲੰਗਰ ਦੀ ਜੇਕਰ ਪੰਜ ਦਿਨ ਰੁਕ ਵੀ ਜਾਊਗਾ, ਪੈਸਾ ਥੋੜਾ ਜਿਹਾ ਬਚਾ ਕੇ ਰੱਖਿਆ ਜਾਵੇ ਇਹਨਾਂ ਵੀਰਾਂ ਦੇ ਲਈ, ਕਿਉਂਕਿ ਜਦੋਂ ਇਹਨਾਂ ਨੂੰ ਅਸਲ ਲੋੜ ਪੈਣੀ ਹੈ, ਜਦੋਂ ਬਿਮਾਰੀ ਪੈਣੀ ਹੈ, ਘਰਾਂ ਪੱਟਣੇ ਨੇ, ਉਦੋਂ ਜਿਹੜੀਆਂ ਅਸੀਂ ਮਦਦ ਕਰਨੀ ਆ ਉਹ ਬਹੁਤ ਜ਼ਰੂਰੀ ਹੈ। ਕੀ ਕਹਿ ਰਹੇ ਸੀ ਤੁਸੀਂ?
ਦਾਨੇਵਾਲੀਆ ਸਾਹਿਬ ਦੀ ਗੱਲ ਨੂੰ ਹੀ ਅੱਗੇ ਤੋਰੂੰਗਾ। ਇਹਨਾਂ ਨੇ ਗੱਲ ਕੀਤੀ ਵੀ ਜਿੱਦਾਂ ਰਾਸ਼ਨ ਸੁੱਕਾ ਬਹੁਤ ਪਹੁੰਚ ਚੁੱਕਿਆ ਹੈ। ਇਸ ਚੀਜ਼ ਦੀ ਮੈਂ ਤੁਹਾਡੇ ਚੈਨਲ ਦੇ ਥਰੂ ਇੱਕ ਬੇਨਤੀ ਕਰਨਾ ਚਾਹੂੰਗਾ, ਸਾਡੇ ਜੋ Punjab ਦੇ ਹਮਦਰਦ ਸਾਡੀਆਂ ਨਾਲ ਦੀਆਂ ਸਟੇਟਾਂ ਨੇ, Punjab ਦੇ ਲੋਕ ਤਾਂ ਹੈਗੇ ਹੀ ਹੈਗੇ ਨੇ, ਨਾਲ ਦੀਆਂ ਸਟੇਟਾਂ, ਹਰਿਆਣਾ ਜਿੱਦਾਂ ਸਾਡਾ ਛੋਟਾ ਭਰਾ ਕਿਹਾ ਜਾਂਦਾ ਹੈ, ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਠੀਕ ਹੈ ਜੀ, ਚੰਡੀਗੜ੍ਹ ਹੋ ਗਿਆ, ਅੰਬਾਲਾ ਵਗੈਰਾ ਤੋਂ ਲੋਕ ਆ ਰਹੇ ਆ ਹੈਲਪ ਲੈ ਕੇ। ਬਟ ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਰਾਸ਼ਨ ਬਹੁਤ ਜ਼ਿਆਦਾ ਲੈ ਕੇ ਨਾ ਤੁਰੋ, ਤੁਸੀਂ ਕਿਸੇ ਨਾ ਕਿਸੇ ਨਾਲ ਕੰਟੈਕਟ ਕਰੋ ਵੀ ਉੱਥੇ ਚੀਜ਼ ਚਾਹੀਦੀ ਕੀ ਹੈ। ਇਹ ਨਾ ਹੋਵੇ ਜੀ ਪੈਸਾ ਕਿਸੇ ਦਾ, ਚਾਹੇ ਤੁਹਾਡੇ ਕੋਲੇ ਚੈਰਿਟੀ ਆਇਆ ਹੈ, ਚਾਹੇ ਕਿਸੇ ਨੇ ਦਾਨ ਕੀਤਾ ਹੈ, ਚਾਹੇ ਤੁਸੀਂ ਪੱਲਿਓ ਪਾਇਆ ਹੈ, ਪੈਸਾ ਹਰ ਇੱਕ ਲਈ ਲੋੜੀਂਦਾ ਹੈ ਜੀ, ਉਹ ਵੇਸਟ ਨਾ ਜਾਵੇ, ਇੱਕ ਸਹੀ ਜਗ੍ਹਾ ਦੇ ਉੱਤੇ ਲੱਗੇ। ਰਾਸ਼ਨ ਇੱਥੇ ਸੁੱਕਾ ਰਾਸ਼ਨ ਬਹੁਤ ਪਹੁੰਚ ਚੁੱਕਿਆ ਜੀ, ਲੰਗਰ ਲਗਾਤਾਰ ਮਿਲ ਰਹੇ ਹੈਗੇ ਆ। ਇੱਥੇ ਪਹਿਲਾਂ ਕਿਸੇ ਬੰਦੇ ਨਾਲ ਕੰਟੈਕਟ ਕਰੋ, ਕਿਸੇ ਪ੍ਰਸ਼ਾਸਨਿਕ ਬੰਦੇ ਨਾਲ ਕੰਟੈਕਟ ਕਰੋ, ਠੀਕ ਹੈ ਜੀ, ਉੱਥੋਂ ਪਤਾ ਕਰਕੇ ਆਓ ਵੀ ਰਿਕੁਆਇਰਮੈਂਟ ਕਿਹੜੀ ਚੀਜ਼ ਦੀ ਹੈ, ਤੁਸੀਂ ਪਰਚੇਜ ਹੀ ਫੇਰ ਕਰੋ, ਤੁਸੀਂ ਕਲੈਕਟ ਹੀ ਫੇਰ ਕਰੋ। ਮੇਰੀ ਤਾਂ ਇਹੀ ਬੇਨਤੀ ਹੈ ਜੀ।
ਜੀ ਬਹੁਤ ਬਹੁਤ ਬਿਲਕੁਲ ਬਿਲਕੁਲ ਜੀ, ਇਹ ਗੱਲ ਨੂੰ ਪੂਰਾ ਧਿਆਨ ਨਾਲ ਸੁਣੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ।